Gurugobind ਸਿੰਘ ਮਹਾਰਾਜ ਦੀ ਰੀਸ ਕੋਈ ਨਹੀਂ। ਦੁਨੀਆ ਦਾ ਇੱਕੋ ਇੱਕ ਐਸਾ ਬਾਪ, ਦੁਨੀਆ ਦਾ ਇੱਕੋ ਇੱਕ ਐਸਾ ਪੁੱਤ, ਜਿਹਦੇ ਵਰਗਾ ਬਾਪ ਵੀ ਕੋਈ ਨਹੀਂ ਤੇ ਜਿਹਦੇ ਵਰਗਾ ਪੁੱਤ ਵੀ ਕੋਈ ਨਹੀਂ। ਜੇ ਦੁਨੀਆ ਤੇ ਪੁੱਤਾਂ ਦੀ ਝਾਤੀ ਮਾਰੀਏ, ਲੋਕੀ ਕਹਿੰਦੇ ਸਰਵਣ ਬੜਾ ਮਹਾਨ ਪੁੱਤ ਸੀ। ਹੋਵੇਗਾ, ਮਾਂ-ਬਾਪ ਦੀ ਸੇਵਾ ਕੀਤੀ ਆ। ਪਰ ਜਦੋਂ ਪੁੱਤ ਵੇਖਣਾ ਹੋਵੇ ਤੇ ਦੁਨੀਆ ਦੇ ਉੱਤੇ gurugobind ਸਿੰਘ ਵਰਗਾ ਪੁੱਤ ਕੋਈ ਨਹੀਂ ਜੇ ਬਣ ਸਕਦਾ। ਉਹ ਪੁੱਤ ਕਿੱਦਾਂ ਦਾ ਏ? ਆਪ ਤੇ ਯਤੀਮ ਹੋਣਾ ਪ੍ਰਵਾਨ ਕਰ ਲਿਆ, ਪਰ ਇਸ ਦੇਸ਼ ਦੇ ਕਰੋੜਾਂ ਬੱਚੇ ਯਤੀਮ ਹੋਣ ਤੋਂ ਬਚਾ ਲਏ, ਆਪਣਾ ਪਿਤਾ ਸ਼ਹੀਦ ਕਰਵਾ ਕੇ। ਉਹਦੇ ਵਰਗਾ ਪੁੱਤ ਵੀ ਕੋਈ ਨਹੀਂ ਤੇ ਉਹਦੇ ਵਰਗਾ ਬਾਪ ਵੀ ਕੋਈ ਨਹੀਂ। ਉਹ ਬਾਪ ਕਿੱਦਾਂ ਦਾ ਹੈ? ਨੌਜਵਾਨ ਪੁੱਤਾਂ ਦੀਆਂ ਲਾਸ਼ਾਂ ਵੇਖੀਆਂ ਤੇ ਪੁੱਤਾਂ ਦੀਆਂ ਲਾਸ਼ਾਂ ਵਿੱਚ ਖਲੋ ਕੇ ਅਕਾਲ ਪੁਰਖ ਪ੍ਰਮਾਤਮਾ ਵੱਲ ਵੇਖ ਕੇ ਆਖਿਆ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਉਹ ਬਾਪ ਇਦਾਂ ਦਾ ਹੈ ਜਿਹੜਾ ਪੁੱਤਾਂ ਦੀਆਂ ਲਾਸ਼ਾਂ ਕੋਲੋਂ ਲੰਘ ਕੇ ਵੀ ਇਹ ਗੀਤ ਗਾਉਂਦਾ।